ਔਰਤ ਦੀ ਇੱਕ ਸ਼੍ਰੋਮਣੀ ਕਾਲਜ ਨੂੰ ਅਮਰਸਰ ਦੇ ਚੰਡੀਗੜ੍ਹ ਲਈ ਲੜਾਉਂਦੀ ਤਾਂ ਕਿਵੇਂ ਅਸੀਂ ਪਹਿਲਾਂ ਹੀ ਸੁਣ ਚੁੱਕੇ ਹਾਂ ਵੀ ਇਕੱਠੇ ਆ ਪਹਿਲਾਂ ਤੋਂ ਹੀ ਇਕੱਠੇ ਸੀ ਜਿਉਣੀ ਚੌਂ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ ਇਹਨਾਂ ਨੇ ਵੀ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀਆ ਮੋੜ ਤੋਂ ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸਾਦਾ ਯਾਰ ਤੌਰ ਤੇ ਅਸੀਂ ਬੜ ਰਹੇ ਹਾਂ ਜੋ ਪੰਜਾਬ ਦੇ ਹੱਥ ਦੇ ਪੰਜਾਬ ਦੇ ਲੋਕਾਂ ਦੇ ਹੱਥ ਦੇ ਆ ਸਿੱਖਾਂ ਦੇ ਹੱਥ ਦੇ ਨੇ ਪਰ ਪੰਜਾਬ ਦੇ ਲੋਕ ਵੀ ਤੁਹਾਡੇ ਨਾਲ ਕੌਣ ਖੜੇ ਸੀ ਤਾਂ 4 ਤਰੀਕ ਦਾ ਹਦੀਕ ਨੂੰ ਦੇਖ ਲਓ ਕਿਵੇਂ ਰਿਜ਼ਲਟ ਆਉਂਦੇ ਆ ਮਾਸਾ ਤੁਸੀਂ ਖੁਦ ਲਗੋ ਵਿੱਚੋਂ ਇਸ ਵਾਰ ਕਿਹਨੇ ਲੜੋਗੇ ਫਰਚਾ ਦੇ ਜੇ ਮੇਰੀ ਕੋਈ ਗੱਲ ਚੁੱਪੀ ਹੈ ਜਿਹੜੇ ਭਾਂਡੇ ਕਰਦੇ ਜਿਹੜਾ ਸਿਆਸਤਦਾਨ ਹੈ ਉਹ ਜਿਹੜਾ ਅਧਿਸ਼ਨਾ ਤੋਂ ਪਕੌੜਾ ਹੋ ਜਾਂਦਾ ਫਿਰ ਉਹ ਜਮੂਰੀਏ ਪਸੰਦ ਨਹੀਂ ਹੁੰਦਾ ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਲਿਖਿਆ ਕਰੋਗੇ ਤੁਹਾਨੂੰ ਅਜੀਬ ਨਹੀਂ ਲੱਗੂਗਾ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਅਸੀਂ ਦੇ ਰਾਹੀਂ ਕਿ ਐਸ ਵਾਰੀ ਘੱਟੋ-ਘੱਟ ਉਹ ਬੰਦੇ ਜ਼ਰੂਰ ਚੁਣ ਕੇ ਭੇਜੋ ਜਿਹੜੇ ਸਾਡੀ ਆਵਾਜ਼ ਥੋੱਕ ਕੇ ਰੱਖਣਾ ਪੰਜਾਬ ਸਾਡੇ ਹੱਕਾਂ ਦੀ ਗੱਲ ਕਰੇ ਅੱਜ ਅਸੀਂ ਇਹ ਲੋਕਾਂ ਤੋਂ ਵੋਟ ਮੰਗ ਰਹੇ ਆ ਵੀ ਅਸੀਂ ਪੰਜਾਬ ਦੀ ਗੱਲ ਭਾਈ ਹੱਕ ਠੋਕ ਕੇ ਕਰਾਂਗੇ ਪਾਰਲੀਮੈਂਟ ਅਸੀਂ ਜਿੰਨੀਆਂ ਵੀ ਹਮ ਖਿਆਲੀ ਤੇ ਰਾਂ ਪਾਰਟੀਆਂ ਨੇ ਹੋਰ ਵੀ ਸਾਡਾ ਚੱਲ ਰਿਹਾ ਯਤਨ ਕੇ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਬੰਦੇ ਹੈਗੇ ਆ ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋਏ ਤਾਂ ਇਹ ਜੋ ਹਰਤ ਸੀ ਇੱਕ ਸ਼੍ਰੋਮਣੀ ਕਾਲਜ ਨੂੰ ਅਮਰਸਰ ਦੇ ਚੰਡੀਗੜ੍ਹ ਲਈ ਲੜੋਂਗੀ ਜਾਂ ਕਿਵੇਂ ਅਸੀਂ ਪਹਿਲੇ ਤੋਂ ਦੱਸ ਚੁੱਕੇ ਹਾਂ ਕਿ ਇਕੱਠੇ ਆਂ ਪਹਿਲਾਂ ਤੋਂ ਹੀ ਇਕੱਠੇ ਸੀ ਜਿੰਨੇ ਵੀ ਮਾਨ ਸਾਹਿਬ ਦੀ ਮੁੰਨੀ ਵਾਲੀ ਚੋਣ ਦੇ ਵਿੱਚ ਵੀ ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜਿਆ ਮੋੜ ਤੋਂ ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ ਇਹ ਸਮਰਥਨ ਦਾ ਗੱਲ ਇਹ ਕਹਿ ਰਹੇ ਆਂ ਸੀ ਵੀ ਤੁਹਾਡਾ ਆਪ ਦਾ ਪਾਰਟੀ ਦਾ ਨਾਮ ਕੀ ਰਹੂਗਾ ਸਾਡਾ ਯਾਦ ਤੌਰ ਤੇ ਅਸੀਂ ਲੜ ਰਹੇ ਹਾਂ ਇਸ ਚੋਣ ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ 2019 ਤੋਂ ਜਾਂ ਉਸ ਤੋਂ ਪਹਿਲਾਂ ਤੋਂ ਤੁਸੀਂ ਹਮਚਾਲੇ ਹੋ ਤਾਂ ਤੁਸੀਂ ਪਾਰਟੀ 'ਚ ਸ਼ਾਮਲ ਨਹੀਂ ਹੋਏ ਉਹਦੀ وجہ ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ ਨਿੱਜੀ ਵਿਚਾਰ ਮਿਲਦੇ ਨਹੀਂ ਮੈਨੂੰ ਨਹੀਂ ਨਹੀਂ ਵਿਚਾਰ ਮਿਲਦੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਲੜ ਕੇ ਚੱਲਣਾ ਹੁੰਦਾ ਬਹੁਤ ਪਾਰਟੀਆਂ ਘੱਟੋੜੀ 'ਚ ਵੀ ਆਉਂਦੀਆਂ ਨੇ ਬਹੁਤ ਹੋਰ ਤਨਾ ਵੀ ਨੇ ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ ਪਰ ਕਿਸਾਨ ਤਾਂ ਬਚੋਣ ਲੜਦੇ ਨਹੀਂ ਹੈਗੇ ਵਿਚਾਰਤਾਂ ਸਾਡੀ ਕਿਸਾਨਾਂ ਵੀ ਅਲੱਗ ਦੀ ਜਿਵੇਂ ਆਜ਼ਾਦ ਦੇ ਤੌਰ ਤੇ ਇਹਨਾਂ ਲੜਾਉਣੇ ਆਜ਼ਾਦ ਲੜੋਣੇ ਮਾਨ ਸਾਹਿਬ ਦਾ ਸਮਸਤ ਹੈ ਕੇਂਦਰਾਸਵਾ ਅਸੀਂ ਸਰੂਰ ਜਿੰਨਾ ਨਾਲ ਮਤਲਬ ਇਹ ਤੋਂ ਇਹਦਾ ਹੈ ਕਿ ਦੇਖੋ ਬਸੇ ਬਹੁਤ ਸਾਰੀਆਂ ਪਾਰਟੀਆਂ ਨੇ ਇਹ ਕਿ ਜਿਹੜੀ ਗੰਦਗੀ ਸਾਫ ਕਰਨੀ ਆ ਜਾਂ ਜਿਹੜਾ ਬੰਦਾ ਮਹੌਲ ਆ ਉਹਨੂੰ ਠੀਕ ਕਰਨਾ ਤੇ ਉਹ ਠੀਕ ਕਿਵੇਂ ਹੋਗਾ ਉਸ ਦੇ ਕੱਲੇ ਰਹਿ ਜਾਂ ਸਰਕਾਰਾਂ ਹੋਰਾਂ ਦੀਆਂ ਹੁੰਦੀਆਂ ਭਾਵੇਂ ਪੰਜਾਬ ਚ ਹੋਵੇ ਭਾਵੇਂ ਉੱਪਰ ਹੋਵੇ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਨਾਲ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਜਿਹੜੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਹੈ ਉਹਦੀ سپورਟ ਹੀ ਨਹੀਂ ਕਿਤੇ ਪਾਸੇ ਸਾਡੇ ਜਿਹੜੇ ਇਸ਼ੂਜ਼ ਨੇ ਉਹਦੇ ਤੇ ਕੋਈ ਵੀ ਇਹ ਇੰਡੀਆ ਦੀ ਪਾਰਟੀ ਸਾਡਾ سپورਟ ਹੀ ਨਹੀਂ ਕਰਦੀ ਉਹ ਤਾਂ ਪਾਰਟਮੈਂਟ ਦੇ ਵਿੱਚ ਡਰਦੇ ਆ ਕਿ ਇਹ ਜੇ ਅਸੀਂ ਕਹਿਤਾ ਤੇ ਅਸੀਂ ਤਾਂ ਪੌਮੀਅਤ ਤੇ ਨੈਸ਼ਨੈਲਿਟੀ ਦੇ ਖਿਲਾਫ ਗੱਲ ਕਰਾਂਗੇ ਜੇ ਸਿੱਖਾਂ ਦੀ ਗੱਲ ਕੀਤੀ ਉਹਨਾਂ ਨੂੰ ਬਾਅਦ ਤੇ ਦੇਸ਼ ਸਰ ਦੇ ਵਿੱਚ بطور ਪਾਲਿਸੀ ਭਾਜਪੀ ਦੀ ਮਾਰਿਆ ਜਾ ਰਿਹਾ ਹੈ ਤੇ ਜੇ ਉਹਦੇ ਖਿਲਾਫ ਹਿਸਾਬ ਕੰਡ ਕਰਾਂਗੇ ਤਾਂ ਇਹ ਅਸੀਂ ਕੌਮੀਅਤ ਤੇ ਨੈਸ਼ਨੈਲਿਟੀ ਤੋਂ ਦੂਤਰੇ ਜਾਵਾਂਗੇ ਹੁਣ ਤੁਸੀਂ ਦੱਸੋ ਕਿ ਕਿਹਦੇ ਨਾਲ ਸੀ ਕਰੀਏ ਮੰਨ ਲੀ ਤੁਹਾਡੀ ਗੱਲ ਹੈ ਕਿ ਪਾਰਟੀਆਂ ਤੁਹਾਡਾ ਨਾਲ ਗੱਲ ਨਹੀਂ ਕਰਦੀਆਂ ਪੰਜਾਬੀਆਂ ਦੇ ਤੁਹਾਡੇ ਮੁੱਦੇ ਜਿਹੜੇ ਹੈਗੇ ਪੰਜਾਬ ਤੇ ਐਸਓ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਹੱਕ ਦੇ ਆ ਪੰਜਾਬ ਦੇ ਲੋਕਾਂ ਦੇ ਹੱਕ ਦੇ ਆ ਸਿੱਖਾਂ ਦੇ ਹੱਕ ਦੇ ਨੇ ਪਰ ਪੰਜਾਬ ਦੇ ਲੋਕ ਵੀ ਤੁਹਾਡੇ ਨਾਲ ਕਿਉਂ ਨਹੀਂ ਆ ਰਹੇ ਮੈਂ ਫਿਰ ਮੈਂ ਐਮਪੀ ਚ ਬਣ ਕੇ ਇੱਥੇ ਵੀ ਬੈਠਾ ਹੈਗਾ ਮੰਤਪਾ ਜੀ ਐਮਪੀ ਤੋਂ ਕਰਦੇ ਹੁੰਦਾ ਬਾਕੀ ਵਧੀਆਗਾ ਲੋਕ ਜਿੱਤੇ ਮੇਰੇ ਘਰੋਂ ਬਾਕੀ ਪੰਜਾਬ ਨਾਲ 4 ਤਰੀਕ ਤੱਕ ਅੰਡੀਕਲੋ ਦੇਖ ਲੋ ਕਿਵੇਂ ਰਿਜ਼ਲਟ ਆਉਂਦੇ ਹੋਰ ਕਿਸੇ ਪਾਰਟੀ ਦੇ ਤਾਂ ਕੈਂਡੀਡੇਟ ਹੀ ਨਹੀਂ ਖੜੇ ਕੀਤੇ ਕਰਦੇ ਨੇ ਸਿਰਫ ਆਪਣੀ ਪਾਰਟੀ ਖੜੀ ਕਰਦੀ ਹੈ ਕਿਉਂਕਿ ਪਰ ਕਿ ਉੱਥੇ ਲੋਕਾਂ ਦੀ ਡਿਮਾਂਡ ਹੈ ਤੇ ਅਕਾਲੀ ਦਾ ਨੰਬਰ ਸਰ ਦੇ ਕੋਲ ਇਹ ਸਿਰਫ ਇਹ ਸਾਰੇ ਸਵਾਲ ਹੈ ਕਿ ਹੈ ਸਾਰਾ ਇਹ ਜੋ ਕੁਝ ਹੋ ਰਿਹਾ ਹੈ ਇਹ ਉਹਦੇ ਖਿਲਾਫ ਹੈ ਕਿ ਹੈ ਤੇ ਸਾਡੀ ਪਾਰਟੀ ਦੀ ਸਪੋਰਟ ਸਾਰੇ ਪਾਸੇ ਹੈ ਕਿ ਜਿੱਥੇ ਸਾਡੇ ਕੈਂਡੀਡੇਟਸ ਕਢ ਗਏ ਮਾਰਸਾ ਕਿੰਨੇ ਕੈਂਡੀਡੇਟਾਂ ਪ੍ਰਤੀਯੋਗਿ ਲਾਲ ਕਰਦੇ ਹਰੇਕਾਂ ਦਾ 13 ਚੋ ਜੀ 9 9 ਨੌ ਪਰਤੇ ਦੀ ਨੌ ਪਰਤੇ ਮਾਰਸਾ ਤੁਸੀਂ ਖੁਦ ਲੜੋਂ ਵਿੱਚੋਂ ਇਸ ਵਾਰ ਕਿ ਨਹੀਂ ਲੜੋਂ ਵਿੱਚ ਪ੍ਰਚਾਰ ਕਰੋ ਜੇ ਮੇਰੀ ਕੋਈ ਲੱਤ ਕੋਈ ਹੈ ਜਿਹੜੇ ਭਾਂਡੇ ਰੱਖਦੇ ਮਾਰਸਾ ਨਹੀਂ ਲੜੋਂ ਦੇ ਮਾਰਸਾ ਮਾਰਸਾ ਭਾਈ ਅਮਰਪਾਲ ਜੀ ਮੇਰਾ ਮਤਲਬ ਹੈ ਕਿ ਜਿਹੜਾ ਸਿਆਸਤਦਾਨ ਹੈ ਉਹ ਜਿਹੜਾ ਅਜੇਖਣਾ ਤੋਂ ਪਘੋੜਾ ਹੋ ਜਾਂਦਾ ਫਿਰ ਉਹ ਜਮਹੂਰੀਅਤ ਪਸੰਦ ਤੁਹਾਡੀ ਨਾ ਹੁੰਦਾ ਕਰੀ ਸੰਗਰੂਪ ਤੁਸੀਂ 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 ਲੇਖਾਕਾਰ ਹੈ ਜੀ ਜਰਨਲਿਸਟ ਹੋ ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਲਿਖਿਆ ਕਰੋਗੇ ਤੁਹਾਨੂੰ ਅਜੀਬ ਨਹੀਂ ਲੱਗੂਗਾ ਹੈਨਾ ਹਾਂ ਉਹ ਕਿ ਮੈਂ ਸਿਆਸੀ ਬੰਨਾ ਪੋਲੀਟੀਸ਼ੀਅਨ ਹੈ ਸਿਟਿੰਗ ਐਮਪੀ ਹੈ ਤਾਂ ਇਹ ਤਾਂ ਮੈਂ ਤਾਂ ਲੜੂਗਾ ਹੀ ਸੰਗਰੂਪ ਸੰਗਰੂਪ ਤਾਂ ਜੀ ਹਰਸ਼ੀਲ ਬਾਦਲ ਵੀ ਤਾਂ ਐਮਪੀ ਹੈ ਨਾ ਉਹਦਾ ਨਾਮ ਨੂੰ ਕੀ ਕੀਤਾ ਹੈ ਤੱਕ ਨਾ ਪੁੱਛਿਆ ਨਾ ਕੋਈ ਇਹੋ ਡਰਦੇ ਆ ਨਹੀਂ ਆਉਂਦੇ ਮੈਦਾਨ ਛੱਡ ਕੇ ਹਲੇ ਉਹ ਹਲੇ ਨਾ ਅਸਲ ਸੈਟਿੰਗਾਂ ਸੂਟੀਆਂ ਕਰਕੇ ਆਉਣਗੇ ਬਈ ਦੇਖੋ ਹਲੇ ਇਹਨਾਂ ਦੀ ਆਸ ਅਸਮੇਂਦਰ ਖਾਤੇ ਸੈਟਿੰਗਾਂ ਸੂਟੀਆਂ ਹੋਣੀਆਂ ਕਿਹੜੇ ਬੰਦੇ ਨੇ ਹੁਣ ਜਿਵੇਂ ਬੜਾ ਰੋਲਾ ਪੈ ਰਿਹਾ ਕਿ ਮਲੂਕਾ ਸਾਹਿਬ ਦੇ ਨੂੰ ਚਲੀ ਗਈ ਬੀਜੇਪੀ ਚ ਮੁੰਡਾ ਚਲੇ ਗਿਆ ਇਹ ਤਾਂ ਸੈਟਿੰਗ ਨਾਲ ਹੀ ਗਿਆ ਵੀ ਜੋ ਕੋ ਹੋਰ ਬੰਦਾ ਇੱਥੇ ਮੰਨ ਲਓ ਆ ਜਾਂਦਾ ਸ਼ਾਇਦ ਉਹ ਉੰਨੀ ਨਾਮ ਨੇ ਇਹਨਾਂ ਦੀ ਪਰਿਵਾਰਾਂ ਹੀ ਨੇੜਤਾ ਹੈਗੀ ਆ ਉਤੋਂ ਕੁਝ ਹੋਰ ਆ ਕਿਸਾਨਾਂ ਤੋਂ ਦਰਦਿਆਂ ਨੇ ਘੱਟ ਜੋੜ ਨਹੀਂ ਕੀਤਾ ਬੀਜੇਪੀ ਨਾਲ ਵੀ ਪਿੰਡਾਂ ਜ ਨਹੀਂ ਪੜਨ ਦੇਣਾ ਅੰਦਰੋਂ ਇਕੱਠੀ ਨੇ ਉੱਤੋਂ ਲੋਕ ਦਿਖਾਵਾ ਟੁੱਟੇ ਹੋਏ ਨੇ ਆ ਵੋਟਾਂ ਤੋਂ ਮਗਰੂ ਹੋ ਜਾਣਗੇ ਹੁਣ ਤੁਸੀਂ ਦੇਖੋਗੇ ਵੀ ਜਿੱਥੇ ਬੀਜੇਪੀ ਬੰਦਾ ਕਮਜ਼ੋਰ ਦੋ ਜਿੱਥੇ ਅਕਾਲੀ ਦਲ ਬਾਦਲ ਦਾ ਬੰਦਾ ਮਜ਼ਬੂਤ ਹੋ ਜਿੱਥੇ ਉਹਨਾਂ ਦਾ ਬੰਦਾ ਮਜ਼ਬੂਤ ਹੋਏ ਕਮਜ਼ੋਰ ਦੇ ਦੇਣਗੇ ਆਉਣਗੇ ਦਾ ਸੈਟਿੰਗ ਨਾਲ ਪਰ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਗੱਲ ਕਿ ਯਾਰ ਵੀ ਅਸਲ ਦੇ ਵਿੱਚ ਇਹ ਪਹਿਲਾਂ ਵੀ ਇਹ ਕੁਝ ਕਰਦੇ ਰਹੇ ਕਦੇ ਗੱਡ ਜੋ ਟੁੱਟ ਗਿਆ ਪਹਿਲਾ ਇਹੀ ਕਾਨੂੰਨ ਸੀ ਜਿਹੜੇ ਕਾਨੂੰਨਾਂ ਨੂੰ ਲੈ ਕੇ ਅੱਜ ਅਸੀਂ ਸ਼ੰਭੂ ਜਾਂ ਖਨੌਰੀ ਦੇ ਬੈਠੇ ਆਂ ਤੇ ਭਾਜਪਾ ਵਾਲੇ ਗੋਲੀਆਂ ਮਾਰ ਕੇ ਸਾਡੇ ਮੁੰਡੇ ਮਾਰ ਰਹੇ ਆ ਇਹੀ ਕਾਲੇ ਕਾਨੂੰਨ 2020 ਦੇ ਵਿੱਚ ਬੀਬਾ ਹਰਸਿਮਰਤ ਨੇ ਵੀ ਪ੍ਰਕਾਸ਼ ਸਿੰਘ ਨੇ ਵੀ ਸੁਖਵੀਰ ਸਿੰਘ ਨੇ ਵੀ ਕਿਹਾ ਸੀ ਕਿ ਕਾਨੂੰਨ ਚੰਗੇ ਬਹੁਤ ਆ ਪਤਾ ਲੱਗਾ ਲੋਕਾਂ ਨੇ ਪੜਨਾਗੇ ਨਹੀਂ ਪੜੰਦੇ ਨਾ ਕਹਿੰਦੇ ਕਾਨੂੰਨ ਮਾਰੇ ਗੱਡ ਜੋੜ ਤੋੜ ਤਸਦੀਫਾ ਦੇਤਾ ਇਸ ਲਈ ਇਹ ਇੱਕ ਥੋੜੀ ਮੈਂ ਗੱਲ ਦਾ ਜਵਾਬ ਦੇਣ ਲੱਗਾ ਤੁਸੀਂ ਕਿਹਾ ਕਿ ਦੂਜੀਆਂ ਪਾਰਟੀਆਂ ਪਾਰਟੀਆਂ ਦਾ ਵੀ ਮੇਰੇਓ ਤੁਸੀਂ ਇਹ ਦੇਖੋ ਵੀ 13 MP ਜਿਹੜੇ ਜਾਣੇ ਆ 14 ਚੰਡੀਗੜ੍ਹ ਹੁੰਦਾ ਇਹਦਾ ਸਰਕਾਰ ਵੰਡ ਜਾਂ ਨਾ ਵੰਡਣ ਚ ਵੀ ਐਡਾ ਪੱਟਾ ਯੋਗਦਾਨ ਨਹੀਂ ਹੋਂ ਜੇ ਕਿਸੇ ਨੂੰ ਵਾਅਮਤ ਮਿਲ ਜਾਂਦਾ ਘੱਟੋ ਘੱਟ ਸਾਡੀ ਆਵਾਜ਼ ਤਾਂ ਉੱਥੇ ਬਲੰਦ ਹੋਵੇ ਨਾ ਉੱਥੇ ਜਿਹੜੀ ਆਵਾਜ਼ ਸਾਡੀ ਬਲੰਦ ਹੁੰਦੀ ਹੈ ਸਾਡੇ ਹੱਕਾਂ ਲਈ ਔਰ ਰਿਕਾਰਡ ਵੀ ਹੁੰਦੀ ਹੈ ਬਕਰਤ ਤੌਰ ਤੇ ਉਹ UN ਨੂੰ ਤੱਕ ਨੋਟਿਸ ਲਿਆ ਜਾਂਦਾ ਉਹਦਾ ਵੀ ਜੇ ਕੋਈ ਬੰਦਾ ਬੋਲਦਾ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਸੋਦੇ ਰਾਹੀਂ ਕਿ ਐਸ ਵਾਰੀ ਘੱਟੋ-ਘੱਟ ਉਹ ਬੰਦੇ ਜ਼ਰੂਰ ਚੁਣ ਕੇ ਭੇਜੋ ਜਿਹੜੀ ਸਾਡੀ ਆਵਾਜ਼ ਠੋਕ ਕੇ ਰੱਖਣਾ ਪੰਜਾਬ ਦੀ ਸਾਡੇ ਹੱਕਾਂ ਦੀ ਗੱਲ ਕਰੇ ਜੋ ਲਗਾਤਾਰ ਕੇਂਦਰ ਸਾਡੇ ਸੂਬਿਆਂ ਦੇ ਹੱਕ ਮਾਰ ਰਿਹਾ ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀਆਂ ਸ਼ਕਤੀਆਂ ਦਾ ਉਹਦੇ ਲਈ ਘੱਟੋ-ਘੱਟ ਸਾਡੇ ਬੰਦੇ ਉਹੇ ਚੁਣ ਕੇ ਜ਼ਰੂਰ ਭੇਜੋ ਜਿਹੜੇ ਉੱਥੇ ਇੱਕ ਠੋਕ ਕੇ ਗੱਲ ਕਰ ਸਕਣ ਅਮਨ ਸਿੰਘ ਕਹਿੰਦੇ ਵੀ ਹੋਰ ਮੈਂਬਰ ਵੀ ਉੱਥੇ ਸਾਥ ਨਹੀਂ ਦਿੰਦੇ ਇਹਨਾਂ ਗੱਲਾਂ ਤਸਿਆ ਮਾਨ ਸਾਹਿਬ ਨੇ ਵੀ ਸਕਬੀਰ ਸਿੰਘ ਤੇ ਬੀਬਾ ਹਰਸਿਮਰਤ ਕਿਵੇਂ ਉਦੋਂ ਪਤਲੀ ਗਲੀ ਲੰਘੇ ਆਪਣੇ ਸਪੀਕਰ ਸਾਹਿਬ ਵਾਲੀ ਮੰਨ ਲਓ ਕਿ ਵਾਰੀ ਰਹੀ ਮੇਰਾ ਸਵਾਲ ਬਹੁਤ ਹਨ ਅਗਰ ਮੰਨ ਲਓ ਕਿ ਹਾਸਪਰਧਨ 21 ਸ਼ਰਤਾਂ ਦੇ ਦੋ ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਫੈਸਲਾ ਕਰਾਂ ਸਾਨੂੰ ਜਿਤਾਉਣ ਵਾਲੇ ਲੋਕ ਨੇ ਅਸੀਂ ਕੁਝ ਨਹੀਂ ਸਾਨੂੰ ਭੇਜਣ ਵਾਲੇ ਲੋਕ ਨੇ ਲੋਕ ਕੀ ਕਹਿੰਦੇ ਆ ਲੋਕਾਂ ਮੁਤਾਬਕ ਫੈਸਲਾ ਲਿਆ ਜਾਣਾ ਚਾਹੀਦਾ ਕਹਿੰਦੇ ਬਹੁਤ ਨੇ ਕਹਿੰਦੇ ਬਹੁਤ ਨੇ ਵੀ ਅਸੀਂ ਲੋਕਾਂ ਨੂੰ ਪੁੱਛਾਂਗੇ ਨਹੀਂ ਲਖਾ ਜੀ ਲੋਕਾਂ ਨੇ ਤਾਂ ਆ ਕਿਦਾ ਤੁਹਾਨੂੰ ਕਹੀ ਦਿੱਤਾ ਤੁਹਾਨੂੰ ਫੈਸਲਾ ਦੇ ਦਰਗੇ ਨਹੀਂ ਨਹੀਂ ਅੱਗੇ ਲੋ ਅੱਗੇ ਅਸੀਂ ਤਾਂ ਇਹ ਕਹਿੰਦੇ ਆ ਅੱਜ ਅਸੀਂ ਆ ਲੋਕਾਂ ਤੋਂ ਵੋਟ ਮੰਗ ਰਹੇ ਆ ਵੀ ਅਸੀਂ ਪੰਜਾਬ ਦੀ ਗੱਲ ਭਾਈ ਇੱਕ ਠੋਕ ਕੇ ਕਰਾਂਗੇ ਪਾਰਲੀਮੈਂਟ ਚ ਠੀਕ ਹੈ ਕੱਲ ਨੂੰ ਉੱਥੇ ਜਿਹੜੀ ਕੋਈ ਪੰਜਾਬ ਰੋਧੀ ਧਰ ਹੈ ਸਾਡੇ ਵਰਗਾ ਬੰਦਾ ਉੱਥੇ ਜੁੜਦੇ ਜਾ ਕੇ ਉਹ ਤਾਂ ਨਹੀਂ ਲੋਕ ਕਹਿਣਗੇ ਨਾ ਨਹੀਂ ਕਹਿਣਗੇ ਨਹੀਂ ਕਿ ਕਾਂਗਰਸ ਤੇ ਭਾਜਪਾ ਵੀ ਚਾਹੁੰਦੇ ਹਾਂ ਕਿ ਬਸ ਸਾਨੂੰ ਵੋਟਾਂ ਦੇਣੇ ਤਾ ਤਾਂ ਲੋਕਾਂ ਦਾ ਕਈ ਦਿੱਤਾ ਕਿ ਤੁਸੀਂ ਹੁਣ ਅੱਗੇ ਦੇਖੋ ਵਿਚਾਰਨ ਆਪਣੇ ਲਓ ਜੇ ਐਵਰੇਜ ਸਥਿਤੀ ਹੋ ਗਈ ਅਸੀਂ ਗੰਧ ਕਰਾਂਗੇ ਕਿ ਵਿਦੇਸ਼ੀ ਮਾਮਲਿਆਂ ਦੇ ਵਿੱਚ ਤੇ ਰੱਖਿਆ ਦੇ ਸਬੰਧ ਦੇ ਵਿੱਚ ਤੇ ਗ੍ਰਹਿ وزارت ਦੇ ਵਿੱਚ ਸੋਸ਼ਲ ਵੈਲਫੇਅਰ ਦੇ ਵਿੱਚ ਸਿੱਤੀ ਬੜੀ ਬੈਕ ਮੈਂ ਦੇ ਵਿੱਚ ਸਾਡੀ ਗੱਲ ਉੱਥੇ ਰੱਖੀ ਜਾਊਗੀ ਕਿ ਨਹੀਂ ਤੇ ਜਿਹੜੀ ਪ੍ਰਾਈਮ ਮਿਨਿਸਟਰ ਦੀ ਸਕਿਉਰਿਟੀ ਕੈਬਨਿਟ ਬਣੋਗੀ ਉਹਦੇ ਵਿੱਚ ਸਾਨੂੰ ਪਾਇਆ ਜਾਊਗਾ ਨਹੀਂ ਪਾਇਆ ਜਾਊਗਾ ਤੇ ਬਿਲਕੁਲ ਸ਼ਰਤ ਰੱਖ ਕੇ ਅਸੀਂ ਉਹਦੇ ਵਿੱਚ ਸ਼ਾਮਲ ਹੋ ਸਕਾਂਗੇ